ਗੂਗਲ ਸਰਚ ਇੰਜਨ ਦੀ ਮਦਦ ਨਾਲ ਉਪਭੋਗਤਾ ਕਿਤੇ ਵੀ ਕੋਈ ਵੀ ਚੀਜ਼, ਕਿਸੇ ਦੇ ਵੀ ਬਾਰੇ ਸਕਿੰਟਾਂ ਵਿੱਚ ਸਰਚ ਕਰਕੇ ਪਤਾ ਲਗਾ ਸਕਦੇ ਨੇ ਤੇ ਇਸ ਲਈ ਉਪਭੋਗਤਾਵਾਂ ਨੂੰ ਪੈਸੇ ਦੇਣ ਜਾਂ ਫਿਰ ਪੇਡ ਸਬਸਕ੍ਰਿਪਸ਼ਨ ਦੀ ਲੋੜ ਨਹੀਂ ਪੈਂਦੀ। ਯੂਜ਼ਰ ਗੂਗਲ ਸਰਚ ਇੰਜਨ ਨੂੰ ਜਿੰਨਾ ਚਾਹਣ ਮੁਫਤ ਵਿੱਚ ਇਸਤੇਮਾਲ ਕਰ ਸਕਦੇ ਨੇ। ਦੂਜੇ ਪਾਸੇ ਯੂਜ਼ਰ ਨੂੰ ਮੁਫਤ ਸੇਵਾਵਾਂ ਦੇਣ ਦੇ ਬਾਵਜੂਦ ਗੂਗਲ ਦੀ ਕਮਾਈ ਅਰਬਾਂ 'ਚ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਕੰਪਨੀ ਹਰ ਮਿੰਟ ਦੋ ਕਰੋੜ ਰੁਪਏ ਕਮਾ ਰਹੀ ਹੈ। ਇਸ ਤੋਂ ਬਾਅਦ ਹਰ ਕਿਸੇ ਦੇ ਦਿਮਾਗ ਵਿੱਚ ਇਹ ਸਵਾਲ ਆਵੇਗਾ ਕਿ ਮੁਫਤ ਸੇਵਾ ਦੇਣ ਦੇ ਬਾਵਜੂਦ ਗੂਗਲ ਇੰਨੀ ਕਮਾਈ ਕਿਵੇਂ ਕਰ ਰਿਹਾ ਹੈ। ਆਓ ਜਾਣਦੇ ਹਾਂ ਗੂਗਲ ਅਰਬਾਂ ਦੀ ਕਮਾਈ ਕਿਵੇਂ ਕਰਦਾ ਹੈ। ਗੂਗਲ ਇਸ਼ਤਿਹਾਰਾਂ ਰਾਹੀਂ ਚੰਗੀ ਕਮਾਈ ਕਰ ਰਿਹਾ ਹੈ। ਤੁਸੀਂ ਗੂਗਲ ਸਰਚ ਇੰਜਨ ਤੇ ਕੁਝ ਵੀ ਖੋਜਦੇ ਹੋ ਤਾਂ ਇਸ ਲਈ ਨਤੀਜੇ ਦਿਖਾਉਣ ਤੋਂ ਪਹਿਲਾਂ ਤੁਸੀਂ ਵਿਗਿਆਪਨ ਦੇਖਦੇ ਹੋ, ਜਿਸ ਵਿੱਚ ਕਈ ਵਾਰ ਫੋਟੋਆਂ ਹੁੰਦੀਆਂ ਨੇ, ਕਈ ਵਾਰ ਵੀਡੀਓ ਸ਼ਾਮਲ ਹੁੰਦੀਆਂ ਨੇ। ਕੰਪਨੀਆਂ ਇਸ਼ਤਿਹਾਰਾਂ ਦਾ ਪ੍ਰਚਾਰ ਕਰਨ ਲਈ ਗੂਗਲ ਨੂੰ ਪੈਸੇ ਦਿੰਦੀਆਂ ਨੇ। ਇਸ ਕਾਰਨ ਗੂਗਲ ਨੂੰ ਹਰ ਮਿੰਟ ਦੋ ਕਰੋੜ ਰੁਪਏ ਦੀ ਕਮਾਈ ਹੋ ਰਹੀ ਹੈ। YouTube ਰਾਹੀਂ ਕਮਾਈ। ਗੂਗਲ YouTube ਤੋਂ ਵੀ ਕਮਾਈ ਕਰਦਾ ਹੈ। ਜਦੋਂ ਵੀ ਤੁਸੀਂ YouTube ਤੇ ਕੋਈ ਵੀਡੀਓ ਚਲਾਉਂਦੇ ਹੋ, ਤੁਹਾਨੂੰ ਉਸ 'ਚੋਂ ਦੋ ਤੋਂ ਤਿੰਨ ਵਿਗਿਆਪਨ ਦੇਖਣ ਨੂੰ ਮਿਲਦੇ ਨੇ। ਤੁਸੀਂ ਇਹਨਾਂ ਵਿਗਿਆਪਨ ਵਿਗਿਆਪਨਾਂ ਨੂੰ ਸਕਿਪ ਵੀ ਨਹੀਂ ਕਰ ਸਕਦੇ। ਬ੍ਰਾਂਡ ਆਪਣੇ ਵਿਗਿਆਪਨ ਚਲਾਉਣ ਦੇ ਬਦਲੇ ਕੰਪਨੀ ਨੂੰ ਭੁਗਤਾਨ ਕਰਦੇ ਨੇ। ਇਸ ਤੋਂ ਇਲਾਵਾ ਪਲੇਟਫਾਰਮ ਤੇ ਉਪਭੋਗਤਾਵਾਂ ਲਈ ਕੁਝ ਸੇਵਾਵਾਂ ਦਾ ਭੁਗਤਾਨ ਵੀ ਕੀਤਾ ਜਾਂਦਾ ਹੈ। Google Play Store ਤੋਂ ਕਮਾਈ। ਕੰਪਨੀ ਨੂੰ Google Play Store ਤੋਂ ਵੀ ਚੰਗੇ ਪੈਸੇ ਮਿਲਦੇ ਨੇ, ਪਰ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਉਪਭੋਗਤਾਵਾਂ ਲਈ ਮੁਫਤ ਹੈ ਤਾਂ ਇੱਥੇ ਕੰਪਨੀ ਕਿਵੇਂ ਕਮਾਈ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Google Play Store ਤੇ ਆਪਣੇ ਐਪਸ ਨੂੰ ਲਿਸਟ ਕਰਨ ਵਾਲੇ ਐਪ ਡਿਵੈਲਪਰਾਂ ਨੂੰ Google ਨੂੰ ਪੈਸੇ ਦੇਣੇ ਪੈਂਦੇ ਨੇ। ਇਸ ਤੋਂ ਇਲਾਵਾ ਕੰਪਨੀ Google Cloud ਤੇ ਪ੍ਰੀਮੀਅਮ ਕੰਟੈਂਟ ਵਰਗੀਆਂ ਸੇਵਾਵਾਂ ਦੀ ਵਰਤੋਂ ਕਰਨ ਲਈ ਵੀ ਪੈਸੇ ਵਸੂਲਦੀ ਹੈ।